ਹਾਂਜੀ, ਤੁਹਾਨੂੰ ਮਿਲਾ ਰਹੇ ਹਾਂ ਕੁਦਰਤ ਦੇ ਵੈਦ ਸੁਖਮਿੰਦਰ ਦਿਓਲ ਨਾਲ। ਵੈਦ ਜੀ, ਅੱਜ ਕੱਲ੍ਹ ਲੋਕਾਂ 'ਚ ਆਮ ਇੱਕ ਕਾਮਨ ਜਿਹੀ ਚੀਜ਼ ਚੱਲ ਪਈ, ਮਰਦਾਨਾ ਕਮਜ਼ੋਰੀ ਹਰੇਕ ਦੇ ਵਿੱਚ ਆਈ ਜਾਂਦੀ ਹੈ, ਤੇ ਇਹਦਾ ਕੀ ਕਾਰਨ ਆ ਤੇ ਕੀ ਤੁਸੀਂ ਇਹਦਾ ਇਲਾਜ ਕਰਦੇ ਹੋ ਜੀ?
ਹਾਂਜੀ ਮਹਾਰਾਜ ਜੀ, ਇਹਦਾ ਕਾਰਨ ਇਹ ਹੈ ਵੀ ਅੱਜ ਕੱਲ੍ਹ ਇੱਕ ਤਾਂ ਟੈਨਸ਼ਨ ਜ਼ਿਆਦਾ ਹੋ ਗਈ, ਟੈਨਸ਼ਨ ਨਾਲ ਵੀ ਇਹ ਹੁੰਦੀ ਹੈ।
ਹੂੰ।
ਦੂਜੀ ਗੱਲ, ਜਿਹੜਾ ਖਾਣ ਪੀਣ ਫਾਸਟ ਫੂਡ ਵਗੈਰਾ ਜ਼ਿਆਦਾ ਚੱਲ ਪਏ, ਉਹਦੇ ਨਾਲ ਵੀ ਇਹ ਹੁੰਦੀ ਹੈ, ਕਿਉਂਕਿ ਉਹਦੇ ਨਾਲ ਟੈਸਟਰੋਨ ਲੈਵਲ ਵਾਧਾ ਘਟਦਾ ਰਹਿੰਦਾ।
ਹੂੰ ਹੂੰ।
ਤੀਜੇ ਕਾਰਨ ਇਹਦਾ ਇਹ ਹੈ ਵੀ ਜਿਹੜੀਆਂ ਸਾਡੀਆਂ ਖੁਰਾਕਾਂ ਨੇ ਪਹਿਲਾਂ ਵਰਗੀਆਂ ਨਹੀਂ ਰਹੀਆਂ,
ਨਹੀਂ ਰਹੀਆਂ, ਹਾਂਜੀ।
ਅਸੀਂ ਵੱਧ ਰਹੀਆਂ ਚੀਜ਼ਾਂ ਖਾਣ ਲੱਗ ਗਏ, ਸਾਡੀ ਸੋਚ ਬਦਲ ਗਈ।
ਹੂੰ ਹੂੰ।
ਇਹਦੀ ਬਿਮਾਰੀ ਦਾ ਇਲਾਜ ਆਪਣੇ ਕੋਲੇ ਹੈ ਜੀ। ਇਹਦੇ ਵਾਸਤੇ ਆਪਾਂ ਦਵਾਈ ਪੁੜੀਆਂ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਇਹਦੇ ਵਾਸਤੇ ਨਾਲ ਕੈਪਸੂਲ ਵੀ ਭਰ ਕੇ ਦੇ ਸਕਦੇ ਹਾਂ।
ਠੀਕ ਹੈ ਜੀ।
ਇੱਕ ਇਹਦੇ ਵਾਸਤੇ ਆਪਾਂ ਗੋਲੀਆਂ ਵੀ ਨਾਲ ਦਿੰਦੇ ਹਾਂ ਜੀ।
ਠੀਕ ਹੈ ਜੀ।
ਇੱਕ ਇਹਦੇ ਵਾਸਤੇ ਤੇਲ ਵੀ ਹੈ ਜੀ।
ਠੀਕ ਹੈ ਜੀ।
ਇਹ ਸਾਰੀਆਂ ਚੀਜ਼ਾਂ ਨਾਲ ਹੀ ਇਹਦਾ ਟਰੀਟਮੈਂਟ ਹੁੰਦਾ ਜੀ।
ਇਹਦਾ ਪੱਕਾ ਇਲਾਜ ਹੈ ਜੀ ਤੁਹਾਡੇ ਕੋਲ?
ਹਾਂਜੀ, ਇਹਦਾ ਤਕਰੀਬਨ ਵਧੀਆ ਪੱਕਾ ਇਲਾਜ ਹੈ ਜੀ। ਵੀਹ ਦਿਨ 'ਚ ਇਹਦਾ ਵਧੀਆ ਰਿਜ਼ਲਟ ਮਿਲੂਗਾ ਅਤੇ ਪੱਕਾ ਹੀ ਇਲਾਜ ਹੈ, ਸਪੈਸ਼ਲ ਇਲਾਜ ਹੈ ਜੀ ਇਹਦਾ।
ਠੀਕ ਹੈ ਜੀ। ਦਵਾ ਠੀਕ ਹੈ ਜੀ।
ਆਪਣੇ ਕੋਲੇ ਪੂਰਾ ਵਧੀਆ ਤੋਂ ਵਧੀਆ ਵੀ ਹੈ ਇਹਦਾ।
ਠੀਕ ਹੈ ਜੀ।
ਉਹਦਾ ਜਿਹੋ ਜਿਹਾ ਮਰੀਜ਼ ਆਉਂਦਾ ਜੀ, ਉਹਦੇ ਹਿਸਾਬ ਨਾਲ ਹੀ ਇਹ ਹੋ ਜਾਂਦਾ।
ਤੇ
ਮਤਲਬ ਕੋਈ ਪੁਰਾਣਾ ਰੋਗੀ ਹੈ, ਉਹਨੂੰ ਹੋਰ ਦਵਾਈ ਦੇਣੀ ਪੈਂਦੀ ਹੈ, ਕੋਈ ਨਵਾਂ ਰੋਗ ਆ, ਉਹਨੂੰ ਹੋਰ ਦੇਣੀ ਪੈਂਦੀ ਹੈ।
ਹੂੰ।
ਕਿਸੇ ਦਾ ਕੋਈ ਨੁਕਸ ਹੈ, ਕਿਸੇ ਦਾ ਕੋਈ ਨੁਕਸ ਹੈ ਜੀ।
ਕਈਆਂ ਦੇ ਸੀਮਨ ਖਤਮ ਹੋਈ ਜਾਂਦੇ ਨੇ, ਬਣਦੇ ਨਹੀਂ, ਪਾਸੇ ਲਾਈ ਜਾਂਦੇ ਆ, ਉਹਨਾਂ ਦਾ ਜੀ?
ਹਾਂਜੀ, ਉਹਨਾਂ ਦਾ ਵੀ ਇਲਾਜ ਹੈ ਜੀ। ਸੀਮਨ ਜਦੋਂ ਫਰਕ ਪੈ ਜਾਂਦਾ ਜੀ ਅੰਦਰ, ਜਿਹੜੀ ਆਪਣੀ ਮਸ਼ੀਨਰੀ ਹੈ ਟਾਈਟਲ 'ਚ ਬਣਾਉਂਦੇ ਨੇ ਸੀਮਨ ਨੂੰ, ਜਦੋਂ ਇਹਨਾਂ 'ਤੇ ਕਿਸੇ ਪ੍ਰਕਾਰ ਦਾ ਕੋਈ ਇਹਨਾਂ 'ਚ ਅੰਤਰ ਆ ਜਾਂਦਾ ਨਾ, ਜਾਂ ਸੋਜਨ ਹੋ ਗਈ ਜਾਂ ਕਦੇ ਸੱਟ ਲੱਗ ਗਈ, ਉੱਥੋਂ ਆ ਕੇ ਇਹ ਇਹਦੇ ਸਪਰਮ ਨੇ ਜਿਹੜੇ ਉੱਡ ਜਾਂਦੇ ਨੇ, ਸੀਮਨ ਪਤਲਾ ਹੋ ਜਾਂਦਾ।
ਹੂੰ। ਹੂੰ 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 ਹੂੰ।
ਇਹਦੇ ਵਾਸਤੇ ਵੀ ਆਪਣੇ ਕੋਲ ਟਰੀਟਮੈਂਟ ਨਾਲ ਹੈ ਜੀ।
ਇਹਦਾ ਜੀ ਖਰਚਾ ਦੱਸ ਦਿਓ, ਮਰਦਾਨਾ ਕਮਜ਼ੋਰੀ ਦਾ ਕਿੰਨਾ ਖਰਚਾ ਆਊ ਦਸ ਕੁ ਦਿਨ ਦਾ?
ਇਹ ਦਸ ਦਿਨ ਦੀ ਦਵਾਈ ਦੇਖੋ ਜੀ, ਜਿਹੇ ਜੀ ਵੀ ਆਪਾਂ ਗੁੜ ਪਾਵਾਂਗੇ ਉਹ ਜੀ ਮਿੱਠਾ ਹੋਊਗਾ।
ਠੀਕ ਹੈ ਜੀ।
ਜੇ ਦਸ ਰੁਪਏ ਵੱਧ ਲੱਗਦੇ ਨੇ ਉਦੋਂ ਉਹੋ ਜਿਹੇ ਵਧੀਆ ਨੇ। ਜਿਵੇਂ ਹੁਣ ਜੇ ਕਹੀਏ ਅਸੀਂ ਜੀ ਕੇਸਰ ਪਾਇਆ ਜੀ, ਫਲਾਨਾ ਪਾਇਆ, ਉਹਦੇ ਵੱਧ ਪੈਸੇ ਲੱਗਦੇ ਨੇ।
ਹਾਂ,
ਜਿਹੜੀ ਆਮ ਦਵਾਈ ਆ ਉਹਦੇ ਘੱਟ ਲੱਗਦੇ ਨੇ।
ਉਹਦੇ ਕਿੰਨੇ ਕੁ ਆਮ ਦੇ ਜੀ?
ਜਿਹੜੀ ਆਮ ਹੈ ਉਹ ਤਕਰੀਬਨ ਦਸ ਦਿਨ ਦੀ ਦਵਾਈ ਅਠਾਰਾਂ ਸੌ, ਸਤਾਰਾਂ ਅਠਾਰਾਂ ਸੌ, ਦੋ ਹਜ਼ਾਰ ਦੇ ਨੇੜੇ ਤੇੜੇ ਮਿਲ ਜਾਂਦੀ ਹੈ।
ਜਿਹੜੀ ਯਾਨੀ ਵਧੀਆ ਕੰਮ ਕਰਦੀ ਆ।
ਜਿਹੜੀ ਜਿਹੜੀ ਪੂਰੀ ਵਧੀਆ ਸਪੈਸ਼ਲੀ ਹੋਊਗੀ, ਉਹ ਦਸ ਦਿਨ ਦੀ ਦਵਾਈ ਦਾ ਲੱਗੂ ਜੀ ਢਾਈ ਹਜ਼ਾਰ ਰੁਪਏ ਦੇ ਉੱਤੇ ਉੱਤੇ ਲੱਗੂ, ਘੱਟ ਨਹੀਂ ਲੱਗਣੀ।
ਚਲੋ, ਤੇ ਕਿੰਨਾ ਕੁ ਚਿਰ ਖਾਣੀ ਪੈ ਸਕਦੀ ਹੈ ਬਾਈ ਜੀ?
ਉਹ ਵੱਧ ਤੋਂ ਵੱਧ ਦੋ ਮਹੀਨੇ ਖਾਣੀ ਹੈ ਜੀ।
ਵੱਧੋ ਵੱਧ ਦੋ ਮਹੀਨਿਆਂ 'ਚ ਜਦੋਂ ਤੁਸੀਂ ਠੀਕ ਹੋਵੋਗੇ ਆਪੇ ਹੀ ਪਤਾ ਲੱਗ ਜੂ।
ਵੀਹ ਦਿਨ 'ਚ ਪੂਰਾ ਵਧੀਆ ਪਤਾ ਲੱਗ ਜੀ, ਦੋ ਮਹੀਨਿਆਂ ਬਾਅਦ ਤਾਂ ਛੱਡ ਸਕਦੇ ਹੋ।
ਹਾਂ, ਦੋ ਕੁ ਮਹੀਨੇ ਹੀ ਖਾਣੀ ਪੈਣੀ ਆ। ਤੇ ਸੀਮਨ ਦਾ ਕਿੰਨਾ ਖਰਚਾ ਜੀ?
ਸੀਮਨ ਦਾ ਖਰਚਾ ਤਾਂ ਅਲੱਗ-ਅਲੱਗ ਹੈ ਜੀ। ਸੀਮਨ ਦਾ ਜਿਹਨੇ ਹੁਣ ਕਹਿੰਦੇ ਜ਼ੀਰੋ ਪਰਸੈਂਟ ਨੇ, ਉੱਠਦੇ ਨਹੀਂ, ਉਹਦਾ ਥੋੜ੍ਹਾ ਜਿਹਾ ਪੈਸੇ ਵੱਧ ਲੱਗ ਜਾਣਗੇ ਜੀ।
ਹੂੰ ਹੂੰ ਉਹਦੇ ਕਿੰਨੇ ਕੁ ਜੀ?
ਉਹਦਾ ਤਕਰੀਬਨ ਦਸ ਦਿਨ ਦੀ ਦਵਾਈ ਦਾ ਸਾਢੇ ਕੁ ਤਿੰਨ ਹਜ਼ਾਰ ਰੁਪਈਆ, ਚਾਰ ਹਜ਼ਾਰ ਲੱਗੂਗਾ ਜੀ ਘੱਟੋ।
ਕਿੰਨਾ ਟਾਈਮ ਖਾਣਾ ਪੈ ਜਾਂਦੀ ਹੈ ਦਵਾਈ?
ਬਸ ਉਹ ਵੀ ਇੱਕ ਅੱਧੇ ਮਹੀਨੇ 'ਚ ਪੂਰੇ ਹੋ ਜਾਣਗੇ।
ਚਲੋ ਇੱਕ ਅੱਧੇ ਮਹੀਨੇ ਜੀ ਇਹ ਵੀ ਪੂਰੇ ਹੋ ਜਾਂਦੇ ਆ ਜੀ।
ਕਹਿੰਦੇ ਪੰਦਰਾਂ ਦਿਨ 'ਚ ਵੀ ਹੋ ਸਕਦੇ ਨੇ, ਕਹਿੰਦੇ ਮਹੀਨੇ 'ਚ, ਕਹਿੰਦੇ ਜਾਂਦੀ ਹੱਦ ਦੋ ਮਹੀਨੇ ਤਾਂ ਵੱਧ ਆਪਾਂ ਕਹਿੰਦੇ ਨਹੀਂ ਕਿਸੇ ਨੂੰ।
ਬਾਕੀ ਵੈਦ ਜੀ ਨੂੰ ਦੁਨੀਆ ਏਰੀਆ ਸਾਰਾ ਹੀ ਜਾਣਦਾ ਜੀ, ਪੁਰਾਣੇ ਟਾਈਮ ਤੋਂ ਪੰਜਾਹ ਪਚਵੰਜਾ ਸੱਠ ਸਾਲਾਂ ਤੋਂ ਇਹ ਆਯੁਰਵੈਦ ਦਵਾਈ ਉਹ ਦਿੰਦੇ ਆ। ਬਾਕੀ ਰੇਟ ਇਹਨਾਂ ਦੇ ਵਾਹਲੇ ਨਹੀਂ ਹੁੰਦੇ ਜੀ, ਜਿੰਨਾ ਕੁ ਖਰਚ ਆਉਂਦਾ, ਮਿਹਨਤ ਆਉਂਦੀ ਆ, ਉਹਦੇ ਹਿਸਾਬ ਨਾਲ ਹੀ ਆ। ਵੈਸੇ ਤਾਂ ਵੈਦ ਜੀ ਸ਼ੁੱਕਰਵਾਰ ਨੂੰ ਬਹੁਤ ਦਵਾਈਆਂ ਫ੍ਰੀ ਵੀ ਦੇਣ ਲੱਗ ਗਏ।
ਹਾਂਜੀ ਹਾਂਜੀ,
ਸੋ ਜਿੰਨਾ ਕੁ ਵੀ ਮਤਲਬ ਹੋ ਸਕਦਾ ਇਹਨਾਂ ਕੋਲੋਂ ਓਨਾ ਘੱਟੋ ਘੱਟ ਚਾਰਜ ਕਰਦੇ ਨੇ। ਚਾਰਜ ਲੈ ਕੇ ਇਹਨਾਂ ਨੇ ਕੀ ਕਰਨਾ ਜੀ, ਨਾ ਹੀ ਇਹਨਾਂ ਨੂੰ ਕੋਈ ਐਡੀ ਜ਼ਰੂਰਤ ਆ। ਸੋ ਰੱਬ ਦੀ ਰਜ਼ਾ, ਰੱਬ ਦੀ ਕਿਰਪਾ, ਇਨਸਾਨੀਅਤ ਦੀ ਸੇਵਾ ਕਰੀ ਜਾਂਦੇ ਆ। ਜਿਵੇਂ ਨੌਹਾਂ ਦੀ ਫ੍ਰੀ ਦੇਤੀ, ਮਿਰਗੀ ਦੀ ਫ੍ਰੀ ਦੇਤੀ, ਹਿਚਕੀਆਂ ਦੀ, ਮਾਈਗ੍ਰੇਨ ਦੀ, ਬੱਚਿਆਂ ਦੀ ਕਾਲੀ ਖੰਘ ਦੀ। ਕਾਲੀ ਖੰਘ ਤੇ ਨਾ ਮੁਕੰਮਲ ਵੀਡੀਓ ਪਾ ਕੇ ਦੇਵਾਂਗੇ ਜੀ, ਉਦੋਂ ਤੁਹਾਨੂੰ ਸਾਰੀਆਂ ਸਿੰਪਟਮਾਂ ਪਤਾ ਲੱਗ ਜਾਣਗੀਆਂ। ਅਗਲੇ ਵੀਡੀਓ 'ਚ ਦੰਦਾਂ ਦੀ ਜਿਹੜੀ ਦਵਾਈ ਬਣਨੀ ਆ, ਕਾੜਾ ਬਣਨਾ, ਉਹ ਸਾਰੇ ਤੁਹਾਨੂੰ ਉਹਦੇ ਪੱਤੇ, ਜੜ੍ਹਾਂ, ਜੋ ਵੀ ਚੀਜ਼ਾਂ ਨੇ ਇੱਕ ਵਾਰੀ ਅਸੀਂ ਦਿਖਾ ਦਿਆਂਗੇ ਤੁਹਾਨੂੰ, ਤੁਹਾਨੂੰ ਲੈ ਕੇ ਆਉਣੀਆਂ ਸੌਖੀਆਂ ਹੋ ਜਾਣਗੀਆਂ।
ਉਹਦਾ ਦੱਸ ਦਿਆਂਗੇ।
ਵੈਦ ਜੀ ਦਾ ਐਡਰੈਸ ਹੈਗਾ ਜੀ ਕੁਦਰਤ ਦਾ ਵੈਦ, ਸਹੌਰ ਰੋਡ, ਮਹਿਲ ਕਲਾਂ, ਤਹਿਸੀਲ ਆ ਮਹਿਲ ਕਲਾਂ, ਡਿਸਟ੍ਰਿਕਟ ਬਰਨਾਲਾ, ਰਾਏਕੋਟ ਬਰਨਾਲਾ ਹਾਈਵੇ ਦੇ ਉੱਤੇ ਆ ਜੀ, ਇੱਕੋ ਜਿੰਨਾ ਦੋਨੇ ਪਾਸੋਂ। ਧੰਨਵਾਦ ਜੀ।